ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਕੱਲ੍ਹ ਤੁਸੀਂ ਜਾਣਕਾਰੀ ਸਾਂਝੀ ਕੀਤੀ ਸੀ ਕਿ ਦਿੱਲੀ ਦੇ ਵਿੱਚ ਭਗਵੰਤ ਮਾਨ ਦੀ ਜਿੱਥੇ ਰਿਹਾਇਸ਼ ਹੈ ਪੰਜਾਬ ਦੇ ਮੁੱਖ ਮੰਤਰੀ ਦੀ, ਉੱਥੇ ਛਾਪੇਮਾਰੀ ਹੋਈ ਆ। ਉਸ ਛਾਪੇਮਾਰੀ ਨਾਲ ਸੰਬੰਧਿਤ ਕੁਝ ਹੋਰ ਵੇਰਵੇ ਹੁਣ ਸਾਹਮਣੇ ਆ ਰਹੇ ਨੇ ਕਿ ਜਦੋਂ ਉੱਥੇ ਛਾਪਾ ਵੱਜਿਆ ਤੇ ਫਰੋਲਾ ਫਰਾਲੀ ਕਾਫੀ ਕੀਤੀ ਗਈ, ਈਵਨ ਜਿਹੜੇ ਔਰਤਾਂ ਦੇ ਕੱਪੜਿਆਂ ਦੇ ਟਰੰਕ ਤੱਕ ਫਰੋਲੇ ਗਏ ਨੇ।
ਬਿਲਕੁਲ ਜੀ, ਇਹਦੇ ਦੋ ਪਹਿਲੂ ਨੇ।
ਜੀ।
ਇੱਕ ਪਹਿਲੂ ਤਾਂ ਇਹ ਹੈ ਕਿ ਆਪਾਂ ਲਗਾਤਾਰ ਜਿਸ ਦਿਨ ਤੋਂ ਦਿੱਲੀ 'ਚ ਚੋਣ ਪ੍ਰਚਾਰ ਭਖਿਆ, ਉਸ ਦਿਨ ਤੋਂ ਆਪਾਂ ਇਸ ਹਵਾਲੇ ਨਾਲ ਗੱਲ ਕਰਦੇ ਹਾਂ ਕਿ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲਣ ਬਾਰੇ ਸੋਚਦੀ ਰਹੀ ਹੈ, ਦੂਸਰੇ ਪਾਸੇ ਦਿੱਲੀ ਦੇ ਵਿੱਚ ਉਹ ਤੋਂ ਬਿਨਾਂ ਗੁਜ਼ਾਰਾ ਵੀ ਨਹੀਂ ਹੋ ਰਿਹਾ ਉਹਨਾਂ ਦਾ।
ਹੂੰ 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 ਹੂੰ
ਚੋਣ ਪ੍ਰਚਾਰ ਦੇ ਲਈ ਸਭ ਤੋਂ ਵੱਧ ਡਿਮਾਂਡ ਵੀ ਮੁੱਖ ਮੰਤਰੀ ਭਗਵੰਤ ਮਾਨ ਦੀ ਰਹੀ ਹੈ। ਸੋ ਜੇ ਮੁੱਖ ਮੰਤਰੀ ਭਗਵੰਤ ਮਾਨ ਦੀ ਡਿਮਾਂਡ ਹੈ, ਕੀ ਉਹ ਸੀਟਾਂ ਦੇ ਨਤੀਜੇ ਬਦਲਣ ਦਾ ਵੀ ਦਮ ਰੱਖਦੇ ਨੇ?
ਹੂੰ
ਕਿ ਇਸ ਲਈ ਕਿ ਉਹ ਹੁਣ ਪੂਰੇ ਉੱਥੇ ਭਖੇ ਹੋਏ ਨੇ, ਉਹਨਾਂ ਨੇ ਮੋਰਚਾ ਸੰਭਾਲਿਆ ਹੋਇਆ ਜਾਂ ਰੋਡ ਸ਼ੋਅ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ, ਇਸ ਲਈ ਕੀ ਉਹ ਭਾਜਪਾ ਦੇ ਨਿਸ਼ਾਨੇ ਤੇ ਆ ਗਏ? ਤੇ ਭਾਜਪਾ ਦੇ ਨਿਸ਼ਾਨੇ ਤੇ ਆਉਣ ਦਾ ਮਤਲਬ ਇਸ ਲਈ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਤੇ ਛਾਪਾ ਮਾਰਿਆ, ਜਾਂ ਸੱਚਮੁੱਚ ਆਪਾਂ ਉਹ ਕਾਰ ਵਾਲਾ ਕਨੈਕਸ਼ਨ, ਉੱਥੇ ਪੈਸੇ ਦੀ ਵੰਡ ਵਾਲਾ ਕਨੈਕਸ਼ਨ, ਇਹ ਜਿਹੜਾ ਹਵਾਲਾ ਇਹ ਹੈ।
ਹੂੰ
ਆਪਾਂ ਕੱਲ ਵੀ ਗੱਲ ਕਰ ਰਹੇ ਸੀ ਵਿਜੇ ਜੀ ਕਿ ਕਪੂਰਥਲਾ ਹਾਊਸ ਪੰਜਾਬ ਦੇ ਮੁੱਖ ਮੰਤਰੀਆਂ ਦਾ ਟਿਕਾਣਾ ਬਣ ਕੇ ਰਹਿ ਗਿਆ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਦਿੱਲੀ ਹੁੰਦੇ ਨੇ ਤਾਂ ਅੱਜਕੱਲ੍ਹ ਕਪੂਰਥਲਾ ਹਾਊਸ ਰੁਕਦੇ ਨੇ।
ਹੂੰ
ਸੋ ਉਸ ਕਪੂਰਥਲਾ ਹਾਊਸ ਦੇ ਵਿੱਚ ਜਦੋਂ ਇਲੈਕਸ਼ਨ ਕਮਿਸ਼ਨ ਦੀ ਟੀਮ ਪਹੁੰਚਦੀ ਹੈ ਤੇ ਉਸ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾਂਦਾ, ਪਰ ਇਸ ਦੇ ਬਾਰੇ ਰਵਨੀਤ ਬਿੱਟੂ ਸਵੇਰੇ ਹੀ ਕਹਿੰਦਾ ਕਿ ਜੀ ਇਹ ਮੁੱਖ ਮੰਤਰੀ ਦੇ ਘਰੇ ਜਿੱਥੋਂ ਰਹਿ ਰਿਹਾ ਜੀ ਕਪੂਰਥਲਾ ਹਾਊਸ, ਉੱਥੇ ਪੈਸਿਆਂ ਦੀ ਵੰਡ ਹੁੰਦੀ ਹੈ ਜੀ, ਜਾਂਚ ਹੋਣੀ ਚਾਹੀਦੀ ਹੈ, ਇਹ ਇਲੈਕਸ਼ਨ ਕਮਿਸ਼ਨ ਨੂੰ ਛਾਪਾ ਮਾਰਨਾ ਚਾਹੀਦਾ। ਇਹਦਾ ਮਤਲਬ ਕੀ ਉਹਨੂੰ ਪਤਾ ਸੀ ਕਿ ਤਾਂ ਕਿਹਾ ਗਿਆ।
ਹੂੰ
ਫਿਰ ਜਦੋਂ ਛਾਪਾ ਵੱਜਿਆ, ਛਾਪਾ ਵੱਜਣ ਤੋਂ ਬਾਅਦ ਕਹਿੰਦੇ ਜੀ ਉਧਰ ਟੀਮ ਨੂੰ ਅੰਦਰ ਨਹੀਂ ਜਾਣ ਦਿੱਤਾ। ਕਈ ਘੰਟਿਆਂ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਸਾਡਾ ਇੱਕ ਕੈਮਰਾਮੈਨ ਨਾਲ ਸਾਨੂੰ ਅੰਦਰ ਜਾਣ ਦਿਓ, ਫਿਰ ਜੇ ਅੰਦਰ ਚਲੇ ਗਏ। ਹੁਣ ਦਿੱਲੀ ਪੁਲਿਸ ਕਹਿੰਦੀ ਜੀ ਇਲੈਕਸ਼ਨ ਕਮਿਸ਼ਨ ਨੇ ਛਾਪਾ ਮਾਰਿਆ ਸੀ, ਅਸੀਂ ਤਾਂ ਸੁਰੱਖਿਆ ਲਈ ਗਏ ਸੀ।
ਹੂੰ
ਆਮ ਆਦਮੀ ਪਾਰਟੀ ਕਹਿੰਦੀ ਦਿੱਲੀ ਪੁਲਿਸ ਨੂੰ ਨਾਲ ਲੈ ਕੇ ਜੀ ਕਪੂਰਥਲਾ ਹਾਊਸ ਛਾਪਾ ਮਾਰਿਆ, ਇੱਕ ਪੰਜਾਬ ਦੇ ਮੁੱਖ ਮੰਤਰੀ ਦੇ ਟਿਕਾਣੇ ਤੇ ਛਾਪਾ ਮਾਰਿਆ। ਇੱਧਰ ਇਲੈਕਸ਼ਨ ਕਮਿਸ਼ਨ ਕਹਿੰਦਾ ਜੀ ਅਸੀਂ ਅੰਦਰ ਗਏ ਸੀ, ਅੰਦਰ ਕਮਰਿਆਂ ਨੂੰ ਤਾਲੇ ਲੱਗੇ ਸੀ, ਅਸੀਂ ਕੁਝ ਦੇਖ ਹੀ ਨਹੀਂ ਸਕੇ।
ਜੀ।
ਮਤਲਬ ਵਿਜੇ ਜੀ, ਉਹ ਕਾਹਦਾ ਇਲੈਕਸ਼ਨ ਕਮਿਸ਼ਨ ਤੇ ਉਹ ਕਾਹਦਾ ਛਾਪਾ ਜੇ ਇੱਕ 100 ਗ੍ਰਾਮ ਦੇ ਤਾਲਾ ਨਹੀਂ ਖੋਲ ਸਕਦੇ ਹੋ?
ਹੂੰ
ਜੇ ਸੱਚਮੁੱਚ ਛਾਪਾ ਮਾਰਨੇ ਗਏ ਸੀ, ਜੇ ਅੰਦਰ ਵੜੇ ਗਏ, ਫਿਰ ਤਾਲੇ ਤੋੜਨ ਲਈ ਕੀ ਔਖੇ ਸੀ ਜੀ? ਜੇ ਇੰਨੀ ਵੀ ਪਰਮਿਸ਼ਨ ਨਹੀਂ, ਅਫਸਰ 'ਚ ਇੰਨਾ ਵੀ ਦਮ ਨਹੀਂ, ਫਿਰ ਛਾਪਾ ਕਾਹਦਾ ਸੀ ਜੀ?
ਜੀ।
ਦੂਸਰੇ ਪਾਸੇ ਹੁਣ ਇਲੈਕਸ਼ਨ ਕਮਿਸ਼ਨ ਕਹਿੰਦਾ ਤਾਲੇ ਲੱਗੇ ਸੀ, ਅਸੀਂ ਬਿਨਾਂ ਛਾਪਿਆਂ ਤੋਂ ਆ ਗਏ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਐਕਸ ਕਹਿੰਦੇ ਹੋ ਜਿਹਨੂੰ ਟਵੀਟ ਹੁੰਦਾ, ਉੱਥੇ ਪੋਸਟ ਲਿਖੀ ਹੈ, ਦਿੱਲੀ ਵਿੱਚ ਮੇਰੇ ਮੁੱਖ ਮੰਤਰੀ ਨਿਵਾਸ ਕਪੂਰਥਲਾ ਹਾਊਸ ਵਿੱਚ ਦਿੱਲੀ ਪੁਲਿਸ ਨੇ ਰੇਡ ਕੀਤੀ, ਪੂਰੇ ਘਰ ਦਾ ਚੱਪਾ ਚੱਪਾ ਛਾਣ ਮਾਰਿਆ, ਮੇਰੇ ਪਰਿਵਾਰ ਦੀਆਂ ਔਰਤਾਂ ਦੇ ਕੱਪੜਿਆਂ ਵਾਲੇ ਸੰਦੂਕਾਂ ਦੀ ਵੀ ਜਾਂਚ ਕੀਤੀ ਹੈ।
ਹੂੰ ਹੂੰ ਜੀ।
ਕੀ ਕੋਈ ਮੈਨੂੰ ਦੱਸੂਗਾ ਕਿ ਇੱਥੋਂ ਕੀ ਮਿਲਿਆ? ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੋਸਟ ਹੈ।
ਜੀ।
ਦਿੱਲੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਤਾਂ ਰੋਡ ਸ਼ੋਅ ਕਰ ਹੀ ਰਹੇ ਨੇ। ਕੁਝ ਏਰੀਆ ਦੇ ਵਿੱਚ ਬਕਾਇਦਾ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਹੋਰਾਂ ਨੇ ਵੀ ਮੋਰਚਾ ਸੰਭਾਲਿਆ ਹੋਇਆ।
ਜੀ।
ਕਈ ਇਵੈਂਟ ਦੇ ਵਿੱਚ ਭਗਵੰਤ ਮਾਨ ਹੋਰਾਂ ਦੇ ਮਾਤਾ ਵੀ ਉੱਥੇ ਦੇਖੇ ਜਾ ਰਹੇ ਨੇ। ਸੋ ਇਸ ਲਈ ਜੇਕਰ ਮੁੱਖ ਮੰਤਰੀ ਉੱਥੇ ਨੇ ਤਾਂ ਉਹਨਾਂ ਦੇ ਪਰਿਵਾਰ ਦੇ ਜੀ, ਮਾਤਾ ਵੀ, ਪਤਨੀ ਵੀ ਤੇ ਜਵਾਕੜੀ ਵੀ, ਉਹ ਸਾਰੇ ਉੱਥੇ ਨੇ। ਹੁਣ ਕੀ ਜਵਾਕੜੀ ਦੇ ਕੱਪੜੇ ਫਰੋਲੀ ਜਾਂਦੇ ਨੇ, ਕੀ ਮਾਤਾ ਵਾਲਾ ਸੰਦੂਕ ਫਰੋਲ ਲਿਆ, ਕੀ ਡਾਕਟਰ ਸਾਹਿਬ ਵਾਲੀ ਅਲਮਾਰੀ ਫਰੋਲ ਲਈ? ਸੋ ਮਤਲਬ ਇਹ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਸਿੱਧਾ ਕਿਹਾ, ਇਹਦੇ ਨਾਲ ਇੱਕ ਸਵਾਲ ਆ ਗਿਆ। ਦੂਸਰੇ ਪਾਸੇ ਰਵਨੀਤ ਬਿੱਟੂ ਸ਼ਾਮ ਨੂੰ ਫੇਰ ਇੱਕ ਵੀਡੀਓ ਜਾਰੀ ਕਰਦੇ ਨੇ, ਕਹਿੰਦੇ ਜੀ ਫੜਿਆ ਤਾਂ ਸਾਰਾ ਕੁਝ ਜਾਣਾ ਸੀ, ਉਹ ਪਿਛਲੇ ਦਰਵਾਜ਼ੇ ਨਿਕਲ ਗਏ ਜੀ ਸਾਰੇ।
ਹੂੰ।
ਮਤਲਬ ਮੈਨੂੰ ਇਹ ਨਹੀਂ ਸਮਝ ਆਇਆ ਕਿ ਇਲੈਕਸ਼ਨ ਕਮਿਸ਼ਨ ਇੰਨਾ ਜਵਾਕ ਹੈ, ਇੰਨਾ ਬੱਚਾ, ਉਹਨੂੰ ਇਹੀ ਨਹੀਂ ਪਤਾ ਕਿ ਪਿਛਲੇ ਪਾਸੇ ਵੀ ਦਰਵਾਜ਼ਾ ਹੈਗਾ।
ਜੀ।
ਸੋ ਇਹ ਆਪਣੇ ਆਪ 'ਚ ਪ੍ਰਕਿਰਿਆ। ਸੋ ਪਰ ਕੁੱਲ ਮਿਲਾ ਕੇ ਦਿੱਲੀ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦੇ ਟਿਕਾਣੇ ਤੇ ਹੋਈ ਛਾਪੇਮਾਰੀ ਕਈ ਪਾਸਿਓਂ ਚਰਚਾ ਦੇ ਵਿੱਚ ਹੈ ਕਿ ਕੀ ਭਾਰਤੀ ਜਨਤਾ ਪਾਰਟੀ ਨੂੰ ਦਿੱਲੀ ਚੋਣਾਂ ਦੇ ਵਿੱਚ ਸਭ ਤੋਂ ਵੱਧ ਖਤਰਾ ਹੁਣ ਭਗਵੰਤ ਮਾਨ ਤੋਂ ਲੱਗ ਰਿਹਾ, ਕਿ ਭਗਵੰਤ ਮਾਨ ਨਿਸ਼ਾਨੇ ਤੇ ਨੇ ਇਸ ਲਈ ਕਾਰਵਾਈ ਹੈ, ਜਾਂ ਜਿਹੜੀ ਪੰਜਾਬ ਸਰਕਾਰ ਪੰਜਾਬ ਨੂੰ ਸਾਰਾ ਕੁਝ ਲਾਂਭਾ ਛੱਡ ਕੇ ਦਿੱਲੀ ਬੈਠੀ ਹੈ, ਕੇਜਰੀਵਾਲ ਦੀ ਝੋਲੀ ਪਈ ਹੈ ਤੇ ਉਹਦੇ ਆਪਣੇ ਘਰੇ ਇੰਨਾ ਖਲਾਰਾ ਪਿਆ ਹੈ ਨਾ ਕਿ ਉਹਦੇ ਅੱਜ ਮਤਲਬ ਕਿ 6-7 MLA ਅਸਤੀਫਾ ਦੇ ਗਏ, ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ ਸੀ ਅਜੇ ਤੱਕ MLA ਸੀ, ਉਹ ਪਾਰਟੀ ਛੱਡ ਕੇ ਚਲੇ ਗਏ, ਹੈ ਨਾ।
ਹੂੰ। ਹੂੰ ਹੂੰ।
ਉਹ ਜਿਹੜਾ ਨਰੇਸ਼ ਯਾਦਵ ਹੈ, ਜਿਹਦੇ ਉੱਤੇ ਮਲੇਰਕੋਟਲਾ ਦੇ ਵਿੱਚ ਵੀ ਮਤਲਬ ਕਿ ਕੁਰਾਨ ਦੀ ਬੇਅਦਬੀ ਵਾਲਾ ਮਾਮਲਾ ਸੀ, ਹੈ ਨਾ, ਉਹ ਅਦਾਲਤ 'ਚ ਉਹਨੂੰ ਰਾਹਤ ਵੀ ਮਿਲਦੀ ਹੈ, ਉਹਦੇ ਬਾਵਜੂਦ ਵੀ ਉਹ ਪਾਰਟੀ ਛੱਡ ਕੇ ਚਲਾ ਗਿਆ।
ਜੀ।
ਸੋ ਉਧਰ ਕਾਫੀ ਕੁਝ ਵਧਿਆ ਹੋਇਆ, ਪਰ ਇੱਧਰ ਭਗਵੰਤ ਮਾਨ ਦੇ ਛਾਪੇ ਦੀ ਕਾਰਵਾਈ ਚੌਂ ਪਾਸਿਓਂ ਚਰਚਾ 'ਚ ਹੈ ਤੇ ਦਿੱਲੀ ਦੇ ਵਿੱਚ ਚੋਣ ਮੁੱਦਾ ਵੀ 3 ਦਿਨ ਬਚਿਆ ਜੀ ਹੁਣ, ਅੱਜ 31 ਤਰੀਕ ਨਿਬੜ ਗਈ, 1, 2 ਤੇ 3, 3 ਦਿਨਾਂ ਦੇ ਵਿੱਚ ਮਤਲਬ ਦੁਨੀਆ ਭਰ ਦਾ ਝੂਠ ਬੋਲ ਹੋਣਾ ਦਿੱਲੀ ਦੇ ਵਿੱਚ।
ਹੂੰ। ਜੀ। ਹੂੰ। ਜੀ।
ਸੋ ਅੱਧੇ ਤੋਂ ਜ਼ਿਆਦਾ ਬੋਲ ਹੋ ਲਿਆ, ਜਿੰਨਾ ਕੁ ਰਹਿੰਦਾ ਉਹ ਬੋਲ ਹੋ ਜਾਣਾ। ਇੱਧਰ ਝੂਠ ਬੋਲੀ ਜਾਂਦੇ ਨੇ, ਪ੍ਰਯਾਗਰਾਜ ਜਾ ਕੇ ਕਹਿੰਦੇ ਜੀ ਅਸੀਂ ਆਪਣੇ ਪਾਪ ਧੋ ਰਹੇ ਹਾਂ। ਚਲੋ ਦੇਖਦੇ ਹਾਂ ਕਿੰਨਿਆਂ ਦੇ ਪਾਪ ਧੁਲੇ ਤੇ ਕਿੰਨਿਆਂ ਦਾ ਸੱਚ ਝੂਠ ਹੈ। ਪਰ ਕਿਤੇ ਨਾ ਕਿਤੇ ਦਿੱਲੀ ਚੋਣਾਂ ਦੇ ਵਿੱਚ ਹੁਣ ਕੱਪੜਿਆਂ ਵਾਲਾ ਸੰਦੂਕ ਫਰੋਲਣ ਵਾਲੀ ਚਰਚਾ ਵੀ ਹਰ ਮੰਚ ਤੇ ਗਾਈ ਜਾ ਰਹੀ ਹੈ।
ਹੂੰ। ਦੀਪਕ ਜੀ, ਜਿਹੜਾ ਪਾਪ ਧੋਣ ਵਾਲੀ ਗੱਲ ਆ ਨਾ, ਇੱਕ ਸੋਸ਼ਲ ਮੀਡੀਆ ਤੇ ਮੈਂ ਪੋਸਟ ਵੇਖੀ, ਉਹ ਕਿਸੇ ਨੇ ਲਿਖਿਆ, ਕਹਿੰਦੇ ਵੀ ਜਿਹੜੇ ਕਹਿੰਦੇ ਪਹਿਲਾਂ ਚਲੋ ਜਿਹੜੇ ਇਸ ਕਨਸੈਪਟ ਦੇ ਵਿੱਚ ਬਿਲੀਵ ਕਰਦੇ ਨੇ ਪਾਪ ਧੋਣ ਵਾਲੇ 'ਚ, ਉਹ ਕਹਿੰਦੇ ਵੀ ਜਿਹੜੇ ਪਾਪ ਤਾਂ ਅਣਜਾਣੇ 'ਚ ਕੀਤੇ ਹੋਣ ਉਹ ਤਾਂ ਧੁਲ ਜਾਂਦੇ ਨੇ, ਜਿਹੜੇ ਮਿੱਥ ਕੇ ਕੀਤੇ ਹੋਣ, ਪਲੈਨਿੰਗ ਕਰਕੇ ਕੀਤੇ ਹੋਣ, ਉਹ ਨਹੀਂ ਧੁਲਦੇ।
ਨਹੀਂ ਧੁਲਦੇ ਬਿਲਕੁਲ।
ਹੂੰ।
ਜਿੰਨਾ ਸਾਬਣ ਜਿਹੜੇ ਮਰਜ਼ੀ ਬ੍ਰਾਂਡ ਦਾ ਲੈ ਲਓ, ਉਹ ਸਰੀਰ ਦੀ ਮੈਲ ਤਾਂ ਧੋ ਦਿੰਦਾ, ਮਨ ਦੀ ਮੈਲ ਨਹੀਂ ਧੋਂਦਾ।
ਹਾਂ, ਬਿਲਕੁਲ ਸਹੀ ਗੱਲ ਆ। ਦੀਪਕ ਜੀ, ਆਪਾਂ ਖਬਰਾਂ ਵੱਲ ਬਾਕੀ ਵੱਲ ਰੁਖ ਕਰੀਏ। ਪਾਣੀਆਂ ਦੇ ਵਿੱਚ ਜਿਹੜਾ ਜ਼ਹਿਰ ਦਾ ਵਿਵਾਦ ਦਿੱਲੀ ਤੋਂ ਸ਼ੁਰੂ ਹੋਇਆ ਸੀ, ਹੁਣ ਉਹ ਪੰਜਾਬ ਤੱਕ ਆ ਪਹੁੰਚਿਆ ਜੀ, ਕੀ ਵੇਰਵਾ?
ਦਿੱਲੀ ਦੇ ਵਿੱਚ ਚੋਣ ਕਮਿਸ਼ਨ ਨੇ ਤਲਬ ਕੀਤਾ ਸੀ ਅਰਵਿੰਦ ਕੇਜਰੀਵਾਲ ਨੂੰ ਕਿ ਤੁਸੀਂ ਕਿਹਾ ਜੀ ਕਿ ਜਿਹੜੀ ਜਮਨਾ ਉਹਦੇ ਵਿੱਚ ਜ਼ਹਿਰ ਮਿਲਾ ਦਿੱਤਾ ਗਿਆ ਹਰਿਆਣੇ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਇਸ ਲਈ ਉਹਦੇ ਤੱਥ ਸਬੂਤ ਲਿਆਓ।
ਹੂੰ ਹੂੰ।
ਅੱਜ ਅਰਵਿੰਦ ਕੇਜਰੀਵਾਲ ਜੀ 3 ਬੋਤਲਾਂ ਭਰ ਕੇ ਤੇ ਦੋ ਮੁੱਖ ਮੰਤਰੀਆਂ ਨੂੰ ਨਾਲ ਲੈ ਕੇ ਚੋਣ ਕਮਿਸ਼ਨ ਕੋਲ ਪਹੁੰਚ ਗਏ।
ਹੂੰ ਹੂੰ
ਕਹਿੰਦੇ ਜੀ ਆਹ ਜਮਨਾ ਦਾ ਪਾਣੀ ਹੈ, ਵੈਸੇ ਤਾਂ ਸਾਡੇ ਰੌਲਾ ਪਾਉਣ ਤੋਂ ਬਾਅਦ ਜ਼ਹਿਰ ਘਟ ਗਿਆ ਹੁਣ। ਮਤਲਬ ਮੈਨੂੰ ਕਮਾਲ ਹੈ ਵੀ ਰੌਲਾ ਪਾਉਣ ਤੇ ਵੀ ਜ਼ਹਿਰ ਦੀ ਮਾਤਰਾ ਘਟ ਜਾਂਦੀ ਹੈ।
ਹੂੰ
ਸੋ ਮਤਲਬ ਇਹ ਤਾਂ ਕਹਿ ਸਕਦੇ ਕਿ 2 ਦਿਨ ਹੋ ਗਏ ਜੀ, ਹੁਣ ਪਹਿਲਾਂ ਇੰਨਾ ਸੀਗਾ ਜਾਂ ਇਹ ਨਾ ਇਹ, ਪਰ ਸਵਾਲ ਤਾਂ ਇਹ ਕਿ ਕੀ ਉਹ ਅਜੇ ਵੀ ਇਸ ਗੱਲ ਤੇ ਨੇ ਕਿਹਾ ਜਿਵੇਂ ਬੋਰੀਆਂ ਭਰ ਕੇ ਜਾਂ ਟਰੈਲੀ ਉਲਟਾ ਕੇ ਜ਼ਹਿਰ ਪਾਇਆ ਗਿਆ ਹੋਵੇ।
ਜੀ।
ਜੇਕਰ ਉਹ ਇਸ ਗੱਲ ਤੇ ਆਉਂਦੇ ਕਿ ਪਾਣੀਆਂ ਨੂੰ ਗੰਧਲਾ ਕਰ ਦਿੱਤਾ ਗਿਆ, ਪਾਣੀਆਂ ਨੂੰ ਜ਼ਹਿਰੀ ਕਰ ਦਿੱਤਾ ਗਿਆ ਹੈ ਨਾ, ਉਹਦੇ ਵਿੱਚ ਕੈਮੀਕਲ ਪੈ ਰਹੇ ਨੇ, ਗੰਦ ਪੈ ਰਿਹਾ, ਉਹ ਸਾਰਾ ਕੁਝ, ਫਿਰ ਤਾਂ ਉਹ ਪਹਿਲੂ ਹੋਰ ਸੀ।
ਜੀ।
ਪਰ ਅੱਜ ਉਚੇਚੇ ਤੌਰ ਤੇ 3 ਪਾਣੀ ਦੀਆਂ ਬੋਤਲਾਂ ਜਮਨਾ ਚੋਂ ਭਰ ਕੇ ਲੈ ਕੇ ਗਏ ਕਿ ਆਹ ਦੇਖੋ ਜੀ, ਇਹਦੇ ਵਿੱਚ 7 ppm ammonia ਹੈ ਜਾਂ ਉਹ ਧਾਤਾਂ, ਉਹ ਭਾਰੀ ਧਾਤ, ਉਹ ਕੈਮੀਕਲ ਅਜਿਹੇ ਨੇ ਜਿਹੜੇ ਮਤਲਬ ਟਰੀਟਮੈਂਟ 'ਚ ਵੀ ਸਾਫ਼ ਨਹੀਂ ਹੁੰਦੇ, ਦੇਖੋ ਜੀ ਇਹ ਲੋਕਾਂ ਤੇ ਅਸਰ ਕਰਦਾ।
ਹੂੰ ਹੂੰ
ਹੁਣ ਉਹ ਦਿੱਲੀ ਦੀਆਂ ਚੋਣਾਂ ਦੇ ਵਿੱਚ ਤਾਂ ਇਹ ਜ਼ਹਿਰੀ ਪਾਣੀ ਵਾਲਾ ਮੁੱਦਾ ਬਹੁਤ ਗਰਮਾ ਗਿਆ, ਜਿਵੇਂ ਆਪਾਂ ਗੱਲ ਕਰ ਚੁੱਕੇ ਹਾਂ ਕਿ ਪ੍ਰਧਾਨ ਮੰਤਰੀ ਵੀ ਕਹਿੰਦੇ ਮੈਂ ਵੀ ਉਸੇ ਟੂਟੀ ਦਾ ਪਾਣੀ ਪੀਣਾ, ਉਹ ਉਧਰ ਨਾਇਬ ਸੈਣੀ ਪਾਣੀ ਪੀ ਕੇ ਦਿਖਾ ਰਹੇ ਸੀ। ਹੁਣ ਇਹ ਚੋਣ ਕਮਿਸ਼ਨ ਕੋਲ ਪਹੁੰਚ ਗਏ, ਇਹਨਾਂ ਨੇ ਆਪਣੇ ਸਬੂਤ ਰੱਖਤੇ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਤੇ।
ਜੀ।
ਪਰ ਨਾਲ ਵਿਜੇ ਜੀ ਇਹ ਆਤਸ਼ੀ ਨੂੰ ਲੈ ਕੇ ਗਏ ਔਰ ਨਾਲ ਭਗਵੰਤ ਮਾਨ ਜੀ ਨੂੰ ਲੈ ਕੇ ਗਏ।
ਹੂੰ
ਮਤਲਬ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਦਿੱਲੀ ਦੇ ਲੋਕਾਂ ਦੇ ਲਈ ਉਹ ਜ਼ਹਿਰ ਜਿਹੇ ਜਿਹਾ ਵੀ ਹੈ ਉਹਦੇ ਵਿੱਚ ਕੈਮੀਕਲ ਵਾਲਾ, ਉਹਦੇ ਨਾਲ ਬਹੁਤ ਫਿਕਰ ਹੈ।
ਹੂੰ ਹੂੰ
ਇਸ ਲਈ ਉਹ ਕੇਜਰੀਵਾਲ ਤੋਂ ਮੂਹਰੇ ਜੁੱਤੀ ਤਾਰ ਕੇ, ਮਤਲਬ ਨੰਗੇ ਪੈਰ ਫਟਾਫਟ ਚੋਣ ਕਮਿਸ਼ਨ ਦੇ ਘਰ ਨੂੰ ਵੜੇ।
ਹੂੰ ਹੂੰ
ਤੇ ਪੰਜਾਬ ਦੇ ਵਿੱਚ ਅੱਜ ਇਹ ਸਵਾਲ ਖੜਾ ਹੋ ਗਿਆ ਕਿ ਮੁੱਖ ਮੰਤਰੀ ਸਾਹਿਬ, ਜਿੰਨਾ ਫਿਕਰ ਦਿੱਲੀ ਵਾਲੀ ਜਮਨਾ ਦੇ ਜ਼ਹਿਰ ਦਾ ਕਰ ਰਹੇ ਹੋ, ਪੰਜਾਬ ਵਾਲੀ ਨਦੀਆਂ ਨਾਲਿਆਂ 'ਚ ਜਿਹੜਾ ਜ਼ਹਿਰ ਆਇਆ ਉਹਦਾ ਵੀ ਫਿਕਰ ਕਰ ਲਓ।
ਹੂੰ ਹੂੰ
ਜੀਰੇ ਦੇ ਵਿੱਚ ਜੀਰਾ ਸ਼ਰਾਬ ਫੈਕਟਰੀ ਨੂੰ ਲੈ ਕੇ ਜਿਹੜਾ ਮਸਲਾ ਸੀ, ਉੱਥੇ ਜਿਸ ਤਰ੍ਹਾਂ ਪੰਜਾਬ ਸਰਕਾਰ ਭੁਗਤੀ ਹੈ ਸਭ ਨੂੰ ਪਤਾ।
ਜੀ।
ਤੇ ਬੁੱਢਾ ਦਰਿਆ ਵਾਲੇ ਮਾਮਲੇ ਦੇ ਵਿੱਚ ਜਦੋਂ ਹੁਣ ਉਸ ਨੂੰ ਪਾਣੀ ਨੂੰ ਗੰਧਲਾ ਪਾਣੀ ਵਿੱਚ ਪੈਣ ਤੋਂ ਰੋਕਣ ਦੀ ਕਵਾਇਦ ਲਈ ਅੰਦੋਲਨ ਲੱਗਿਆ, ਤਾਂ ਪੈਰਲਲ ਤੁਸੀਂ ਜਿਵੇਂ ਸਰਕਾਰ ਨੇ ਆਪਣੀ ਤਾਕਤ ਨਾਲ ਉਸ ਨੂੰ ਭੰਨਣ ਦੀ ਕੋਸ਼ਿਸ਼ ਕੀਤੀ, ਸਾਰਿਆਂ ਨੂੰ ਪਤਾ।
ਹੂੰ ਹੂੰ
ਸੋ ਇਸ ਲਈ ਕਿ ਆਪਾਂ ਪਹਿਲਾਂ ਬਾਰ-ਬਾਰ ਗੱਲ ਕਰਦੇ ਰਹੇ ਕਿ ਪੰਜਾਬ ਦਾ ਬੁੱਢਾ ਦਰਿਆ ਗੰਦਾ ਨਾਲਾ ਬਣ ਗਿਆ, ਸਤਲੁਜ ਦੇ ਵਿੱਚ ਜ਼ਹਿਰ ਹੈ, ਨਦੀਆਂ 'ਚ ਜ਼ਹਿਰ ਹੈ, ਤੇ ਉੱਥੇ ਉਸ ਸਮੇਂ ਤੁਹਾਨੂੰ ਕਿਉਂ ਨਹੀਂ ਯਾਦ ਆਉਂਦਾ ਇਹ ਪੰਜਾਬ ਦਾ ਮੁੱਦਾ? ਇਹਨਾਂ ਮਸਲਿਆਂ ਤੇ ਉਸ ਸਮੇਂ ਚਾਰਜ ਕਿਉਂ ਨਹੀਂ?
ਜੀ।
ਸੋ ਦਿੱਲੀ ਦੀ ਪਾਣੀ ਵਾਲਾ ਮਸਲਾ ਪੰਜਾਬ ਦੇ ਵਾਲੇ ਮਸਲੇ ਤੇ ਆ ਗਿਆ ਔਰ ਉਹ ਰਾਹੁਲ ਗਾਂਧੀ ਨੇ ਇਹਦੇ ਵਿੱਚ ਹੋਰ ਘਿਓ 'ਚ ਤੇਲ ਪਾਉਣ ਵਾਲਾ ਕੰਮ, ਉਹ ਪਹੁੰਚ ਗਏ ਜਮਨਾ ਦੇ ਕਿਨਾਰੇ, ਕਹਿੰਦੇ ਕੇਜਰੀਵਾਲ ਜੀ ਤੁਸੀਂ ਤਾਂ ਕਹਿੰਦੇ ਸੀ ਕਿ ਜਮਨਾ 2025 ਤੱਕ ਇੰਨੀ ਸ਼ੁੱਧ ਹੋ ਜੂਗੀ, ਮੈਂ ਡੁਬਕੀ ਲਾਉਂਗਾ, ਕਦੋਂ ਆਉਣਾ ਡੁਬਕੀ ਲਾਉਣਾ, ਮੈਂ ਉਡੀਕ ਰਿਹਾ।
ਹੂੰ
ਉਹ ਕਹਿੰਦੇ ਮੈਂ ਤੌਲੀਆ ਲੈ ਕੇ ਆ ਕੇ ਨਹਾ ਨੂਹ ਲਓ ਫਿਰ, ਹੈਨਾ। ਉਹ ਮਤਲਬ ਇਹ ਸਥਿਤੀ ਹੈ।
ਜੀ।
ਹੁਣ ਸਵਾਲ ਇਹ ਹੈ ਵਿਜੇ ਜੀ, ਕੇਂਦਰ ਦੀਆਂ ਯੋਜਨਾ ਵੀ ਆਈਆਂ ਜਮਨਾ ਸਾਫ਼ ਕਰਨ ਦੀਆਂ, ਕੇਂਦਰ ਦੀਆਂ ਯੋਜਨਾਵਾਂ ਗੰਗਾ ਸਫਾਈ ਦੀਆਂ ਵੀ ਆਈਆਂ, ਪੰਜਾਬ ਸਰਕਾਰ ਵੀ ਸਮੇਂ-ਸਮੇਂ ਬੁੱਢੇ ਦਰਿਆ ਨੂੰ ਲੈ ਕੇ ਪ੍ਰੋਜੈਕਟ ਬਣਾ ਕੇ ਸਰਕਾਰਾਂ ਫੰਡ ਜਾਰੀ ਕਰਦੀ ਰਹੀਆਂ।
ਹੂੰ ਹੂੰ
ਨਾ ਤਾਂ ਦਰਿਆ ਸਾਫ਼ ਹੋਏ, ਨਾ ਨਦੀਆਂ ਸਾਫ਼ ਹੋਈਆਂ, ਨਾ ਰਾਜਨੀਤੀ ਸਾਫ਼ ਹੋਈ। ਇਸ ਦੇ ਨਾਂ ਦੇ ਉੱਤੇ ਨੋਟ ਬਹੁਤ ਸਾਫ਼ ਹੋ ਗਏ।
ਜੀ।
ਜਿੰਨੇ ਫੰਡ ਇਹਦੇ ਨਾਂ ਤੇ ਗ੍ਰਾਂਟਾਂ ਆਈਆਂ, ਕਿਹਨੇ ਖਾਈਆਂ, ਕਿਹਨੇ ਨਹੀਂ ਖਾਈਆਂ, ਇਹ ਸਵਾਲ ਵੱਡਾ ਹੈ। ਪਰ ਦਿੱਲੀ ਦੀ ਸਫਾ ਦੇ ਵਿੱਚ ਜਮਨਾ ਵਾਲਾ ਜ਼ਹਿਰ ਦਾ ਮੁੱਦਾ ਪੰਜਾਬ ਦੇ ਵਿੱਚ ਵੀ ਚੁਣੌਤੀ ਬਣ ਕੇ ਖੜਾ ਹੋ ਗਿਆ ਭਗਵੰਤ ਮਾਨ ਲਈ। ਜਦੋਂ ਪਰਤਣਗੇ ਤਾਂ ਪੰਜਾਬ ਪੁੱਛੂਗਾ ਕਿ ਮਾਨ ਸਾਹਿਬ, ਤਿੰਨ ਕੁ ਬੋਤਲਾਂ ਇੱਧਰੋਂ ਵੀ ਭਰ ਕੇ ਦਈਏ ਅਸੀਂ ਵੀ ਹੁਣ, ਫਿਰ ਉਹ ਪਾਣੀ ਤੁਸੀਂ ਪੀ ਕੇ ਦਿਖਾ ਦਿਓ।
ਹੂੰ।
ਅੱਜ ਉੱਥੇ ਕਹਿ ਕੇ ਆਏ ਨੇ ਅਰਵਿੰਦ ਕੇਜਰੀਵਾਲ, ਚੋਣ ਆਯੋਗ ਨੂੰ ਕਹਿ ਕੇ ਆਏ ਨੇ ਕਿ ਦੇਸ਼ ਦੇ ਸਾਹਮਣੇ ਤੁਸੀਂ ਇਹ ਪਾਣੀ ਪੀ ਕੇ ਦਿਖਾ ਦਿਓ, ਮੇਰੀ ਚੁਣੌਤੀ ਹੈ।
ਜੀ। ਹੂੰ।
ਸੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ, ਚਲੋ ਬੁੱਢਾ ਦਰਿਆ ਵਾਲਾ ਛੱਡੋ, ਤੁਸੀਂ ਰੋਪੜ ਤੋਂ ਗਾਹਾਂ ਸਤਲੁਜ ਵਾਲਾ ਪਾਣੀ ਉਹ ਪੀ ਕੇ ਦਿਖਾ ਦਿਓ।
ਜੀ ਦੀਪਕ ਜੀ, ਅੱਛਾ ਬਾਕੀ ਕੀ ਇਹ ਖਬਰ ਪੱਕੀ ਹੈ ਕਿ ਜਿਹੜੀ ਐਸਜੀਪੀਸੀ ਦੀਆਂ ਚੋਣਾਂ ਨੇ ਉਹ ਵੀ ਮਈ ਤੱਕ ਟਲ ਗਈਆਂ ਨੇ?
ਹਾਂ ਬਿਲਕੁਲ ਜੀ, ਇਹ ਖਬਰ ਬਿਨਾਂ ਐਲਾਨਿਆਂ, ਬਿਨਾਂ ਤਰੀਕ ਦਿੱਤਿਆਂ ਕਨਫਰਮ ਹੈ ਜੀ।
<laughs> ਹੂੰ ਹੂੰ ਹੂੰ।
ਅਸਲ ਦੇ ਵਿੱਚ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਲੰਘੇ ਦਿਨਾਂ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨਾਲ ਸੰਬੰਧਿਤ ਐਸਜੀਪੀਸੀ ਦੇ ਮੈਂਬਰ ਇਕੱਤਰ ਹੋਏ ਸੀਗੇ।
ਜੀ।
ਇਕੱਤਰ ਹੋਏ ਮੈਂਬਰਾਂ ਦੇ ਹਵਾਲੇ ਨਾਲ ਬਕਾਇਦਾ ਸੁਖਬੀਰ ਬਾਦਲ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਇਹ ਸਾਰੇ ਇਕੱਠੇ ਹੋ ਕੇ ਜਿਹੜਾ ਗੁਰਦੁਆਰਾ ਚੋਣ ਕਮਿਸ਼ਨ ਹੈ ਉਹਦੇ ਮੁਖੀ ਨੇ SSRO ਸਾਹਿਬ, ਜਸਟਿਸ SSRO ਸਾਹਿਬ, ਉਹਨਾਂ ਕੋਲ ਸ਼ਿਕਾਇਤ ਦੇ ਕੇ ਆਏ ਸੀ ਕਿ ਆਹ ਦੇਖੋ ਜੀ, ਨਾ ਸਿੰਘ ਲੱਗਿਆ ਨਾਲ ਨਾਲ, ਨਾ ਕੌਰ ਲੱਗਿਆ। ਸ਼ੁਰੂ 'ਚ ਤਸਵੀਰਾਂ ਵੀ ਲਈਆਂ ਗਈਆਂ, ਫੋਟੋਆਂ ਲਈਆਂ ਗਈਆਂ, ਆਧਾਰ ਕਾਰਡ ਲਏ ਗਏ, ਫਿਰ ਇਹ ਕਿਵੇਂ ਜਾਲੀ ਵੋਟਾਂ ਬਣ ਗਈਆਂ, ਨਾ ਉਹਨਾਂ ਦੀ ਫੋਟੋ ਲਾਈ।
ਹੂੰ।
ਸੋ ਹੁਣ ਇਤਰਾਜ਼ ਜਿਹੜੇ ਹੈਗੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣੀਆਂ ਨੇ, ਉਹਦੇ ਜਿਹੜੇ ਇਤਰਾਜ਼ ਨੇ, ਉਹ ਇਤਰਾਜ਼ ਪ੍ਰਗਟਾਉਣ ਦੀ ਤਰੀਕ 10 ਮਾਰਚ ਕਰ ਦਿੱਤੀ ਗਈ ਹੈ।
ਜੀ। ਅੱਛਾ ਜੀ।
ਤੇ ਵੋਟਰ ਲਿਸਟ ਜਿਹੜੀ ਫਾਈਨਲ ਵੋਟਰ ਲਿਸਟ ਪ੍ਰਕਾਸ਼ਿਤ ਹੋਏਗੀ, ਉਹਦੀ ਤਰੀਕ 16 ਅਪ੍ਰੈਲ ਕਰ ਦਿੱਤੀ ਗਈ ਹੈ।
ਹੂੰ ਹੂੰ।
ਸੋ ਜੇ 16 ਅਪ੍ਰੈਲ ਤੱਕ ਵੋਟਾਂ ਦੀ ਫਾਈਨਲ ਸੂਚੀ ਉਹ ਸਾਹਮਣੇ ਆਊਗੀ ਤੇ ਫਿਰ ਚੋਣਾਂ ਦਾ ਐਲਾਨ, ਫਿਰ ਕਾਗਜ਼ ਭਰਨ ਦੀ ਤਰੀਕ, ਫਿਰ ਪ੍ਰਚਾਰ, ਇਸ ਲਈ ਇਹਨੂੰ ਸਮਾਂ ਲਾ ਕੇ ਆਪਣੇ ਆਪ ਹੀ ਬਿਨਾਂ ਐਲਾਨੇ ਅੰਡਰਸਟੂਡ ਹੋ ਗਿਆ ਕਿ ਜਿਹੜੀਆਂ ਚੋਣਾਂ ਮਾਰਚ 'ਚ ਹੋਣ ਦੀ ਆਸ ਬੱਝ ਗਈ ਸੀ, ਉਹ ਚੋਣਾਂ ਹੁਣ ਮਈ 'ਚ ਜਾ ਕੇ ਹੋ ਸਕਦੀਆਂ ਨੇ, ਜੇ ਤਾਂ ਵੀ ਕਰਾਉਣਾ ਚਾਹਵੇ ਸਿਸਟਮ।
ਜੀ।
ਸੋ ਇਸ ਲਈ ਆਹ ਪਹਿਲੂ ਤਾਂ ਸਪਸ਼ਟ ਹੋ ਗਿਆ। ਪਰ ਅੱਜ 2 ਦਿਨ ਹੋ ਦੋ ਪਹਿਲੂ ਹੋਰ ਵੱਡੇ ਸੀਗੇ। ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਦੀ ਵਰਕਿੰਗ ਕਮੇਟੀ ਦੀ ਬੈਠਕ ਸੀ ਚੰਡੀਗੜ੍ਹ ਦੇ ਵਿੱਚ, ਤੇ ਉਸ ਬੈਠਕ ਦੇ ਵਿੱਚ ਲੰਮੇ ਸਮੇਂ ਬਾਅਦ ਧਾਮੀ ਸਾਹਿਬ ਅੱਜ ਅਕਾਲੀ ਦਲ ਦੀ ਲੀਡਰਸ਼ਿਪ ਦੇ ਨਾਲ ਮੰਚ ਤੇ ਨਜ਼ਰ ਆਏ ਪ੍ਰੈਸ ਕਾਨਫਰੰਸ ਦੇ ਰੂਪ 'ਚ।
ਹੂੰ ਹੂੰ। ਹੂੰ ਹੂੰ।
ਵੈਸੇ ਤਾਂ ਉਹ ਮਾਘੀ ਵਾਲੇ ਮੇਲੇ ਵਾਲੀ ਸਟੇਜ ਤੇ ਵੀ ਨਹੀਂ ਗਏ ਸੀ ਉਹ, ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਇੱਕ ਵਾਰ ਨਾਰਾਜ਼ ਹੋ ਕੇ ਘਰੇ ਵੀ ਬਹਿ ਗਏ ਸੀ ਉਹ।
ਹੂੰ ਹੂੰ। ਜੀ।
ਅੱਜ ਪ੍ਰੈਸ ਕਾਨਫਰੰਸ ਨਾਲ ਬੈਠੇ।
ਹੂੰ
ਅਕਾਲੀ ਦਲ ਨੇ ਕੱਲ ਜਿਹੜੀ ਬੈਠਕ ਦੇ ਤੈਅ ਏਜੰਡੇ ਸੀਗੇ, ਉਹਨਾਂ ਦੇ ਉੱਤੇ ਦਲਜੀਤ ਸਿੰਘ ਚੀਮਾ ਬੋਲੇ ਕਿ ਬਿਲਕੁਲ ਜੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨਾਲ ਜਿਹੜੀ ਛੇੜਖਾਨੀ ਹੋਈ ਆ, ਪੰਜਾਬ 'ਚ ਫਿਰਕੂ ਵੰਡ ਪਾਉਣ ਦੀ ਕੋਸ਼ਿਸ਼ ਸੀ, ਉਹਦੇ ਖਿਲਾਫ ਮਤਾ ਲਿਆਂਦਾ। ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਦੇ ਵਿੱਚ ਗੜਬੜ ਹੈ, ਉਸ ਨੂੰ ਲੈ ਕੇ ਅਸੀਂ ਦੁਬਾਰਾ ਚੋਣ ਕਮਿਸ਼ਨ ਤੱਕ ਪਹੁੰਚ ਕਰਾਂਗੇ, ਗੁਰਦੁਆਰਾ ਚੋਣ ਕਮਿਸ਼ਨ ਤੱਕ, ਇਸ ਲਈ ਉਹਦੇ ਉੱਤੇ ਚਰਚਾ ਹੋਈ ਹੈ।
ਹੂੰ ਹੂੰ।
ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆਪਣੀ ਭਰਤੀ ਮੁਹਿੰਮ ਹੈ, ਜਿਹੜੀ ਇਹਨਾਂ ਨੇ 25 ਲੱਖ ਦਾ ਕਹਿੰਦੇ ਸੀ ਟੀਚਾ ਮਿਥਿਆ ਸੀ, ਉਹ ਮਤਲਬ 25,000 ਕਾਪੀਆਂ ਛਪਾਈਆਂ ਸੀਗੀਆਂ, ਉਹ ਕਹਿੰਦੇ ਮੁੱਕ ਗਈਆਂ, ਡਿਮਾਂਡ ਹੋਰ ਵੱਧ ਗਈ, ਇਸ ਲਈ ਅਸੀਂ 10,000 ਕਾਪੀਆਂ ਹੋਰ ਛਪਾ ਰਹੇ ਹਾਂ।
ਜੀ।
ਮਤਲਬ 25 ਲੱਖ ਵਾਲਾ ਟੀਚਾ ਆਪਣੇ ਆਪੇ 35 ਲੱਖ ਹੋ ਗਿਆ।
ਹੂੰ ਹੂੰ।
ਇਸ ਬੈਠਕ ਦੇ ਦੌਰਾਨ ਇਹ ਸਭ ਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਜਦੋਂ ਮਾਈਕ ਮਿਲਿਆ ਪ੍ਰੈਸ ਕਾਨਫਰੰਸ, ਤਾਂ ਉਹ ਕਹਿੰਦੇ ਜੀ 7 ਮੈਂਬਰੀ ਕਮੇਟੀ ਦੀ ਮੈਂ ਬੈਠਕ ਬੁਲਾਉਂਗਾ।
ਹੂੰ ਹੂੰ
ਆਪਾਂ ਕੱਲ੍ਹ ਹੀ ਗੱਲ ਕਰਕੇ ਹਟੇ ਹਾਂ ਕਿ ਕੀ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ 7 ਮੈਂਬਰੀ ਕਮੇਟੀ 'ਚ ਵਾਧਾ ਹੋ ਸਕਦਾ?
ਜੀ।
ਵਿਜੇ ਜੀ, ਅੱਜ ਉੱਥੇ ਨਾਮ ਆਏ, ਕਈ ਨਾਮ ਪੜ੍ਹਾਏ ਗਏ, ਸੁਣਾਏ ਗਏ ਕਿ ਇਹਨੂੰ ਲੈ ਲਓ।
ਹੂੰ ਹੂੰ
ਸੁੱਚਾ ਸਿੰਘ ਲੰਗਾਹ ਵਰਗੇ ਦਾ ਨਾਮ ਵੀ ਚੱਲਿਆ ਕਿ ਇਹਨੂੰ ਲੈ ਲਓ। ਉਹ ਕਹਿੰਦੇ ਭਾਈ ਦੇਖਿਓ ਕਿਤੇ ਫਿਰ ਮੁੜ ਕੇ ਕਲੇਸ਼ ਨਾ ਪਾ ਲਿਓ, ਜਥੇਦਾਰ ਸਾਹਿਬ ਨੂੰ ਪੁੱਛ ਲਓ ਪਹਿਲਾਂ ਕਿ ਆਪਾਂ ਇਹ ਨਾਂ ਸ਼ਾਮਲ ਕਰ ਸਕਦੇ ਹਾਂ।
ਹੂੰ
ਸੋ ਲਗਭਗ ਇਹ ਸਹਿਮਤੀ ਬਣੀ ਹੈ ਕਿ ਜਿਹੜੇ ਆਪਾਂ 10-15 ਨਾਮ ਹੋਰ ਸ਼ਾਮਲ ਕਰਨੇ ਆ, ਉਹਨਾਂ ਦੀ ਮਨਜ਼ੂਰੀ ਮਤਲਬ ਅਕਾਲ ਤਖਤ ਸਾਹਿਬ ਤੋਂ ਲੈ ਲਈ ਜਾਵੇ।
ਜੀ।
ਸੋ ਆਉਂਦੇ ਦਿਨਾਂ 'ਚ ਹੁਣ ਧਾਮੀ ਸਾਹਿਬ 7 ਮੈਂਬਰੀ ਕਮੇਟੀ ਦੀ ਬੈਠਕ ਬੁਲਾਉਣਗੇ, ਉਹਨਾਂ ਨੇ ਜਾਣਕਾਰੀ ਖੁਦ ਸਾਂਝੀ ਕੀਤੀ। ਜਿਹੜਾ ਆਪਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਕਹਿ ਰਹੇ ਸੀ ਕਿ ਕੱਲ ਉਹ ਮਾਮਲਾ ਆ ਸਕਦਾ, ਉਹਨਾਂ ਦਾ ਬਦਲ ਲੱਭਿਆ ਜਾ ਸਕਦਾ।
ਹੂੰ
ਸੋ ਅੱਜ ਐਸਜੀਪੀਸੀ ਦੇ ਪ੍ਰਧਾਨ ਨੇ ਇਹ ਵੀ ਕਿਹਾ ਕਿ ਹਾਂ ਜੀ, ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੀ ਜਾਂਚ ਲਈ ਜਿਹੜੀ 3 ਮੈਂਬਰੀ ਕਮੇਟੀ ਬਣਾਈ ਆ, ਉਸ ਨੂੰ ਮੁਕੰਮਲ ਜਾਂਚ ਹੋਣ ਤੱਕ ਦਾ ਸਮਾਂ ਵਧਾ ਦਿੱਤਾ ਗਿਆ। ਹੁਣ ਮੁਕੰਮਲ ਜਾਂਚ ਕਦੋਂ ਤੱਕ ਜੀ?
ਜੀ।
ਅਣਐਲਾਨਿਆ ਸਮਾਂ ਅੱਜ ਦੇ ਦਿੱਤਾ ਗਿਆ। ਵੈਸੇ ਤਾਂ ਇਹ ਫੈਸਲਾ ਸ਼੍ਰੋਮਣੀ ਕਮੇਟੀ ਦੀ ਬੈਠਕ 'ਚ ਹੋਣਾ ਹੈ, ਪਰ ਅਕਾਲੀ ਦਲ ਦੀ ਵਰਕਿੰਗ ਕਮੇਟੀ 'ਚ ਥੋੜਾ ਹੋ ਸਕਦਾ। ਇਹਦਾ ਮਤਲਬ ਵਰਕਿੰਗ ਕਮੇਟੀ 'ਚ ਬੈਠਕ 'ਚ ਇਹ ਮਸਲਾ ਬਚਾ ਰਹਿ ਗਿਆ ਜਿਹਦਾ ਆਪਾਂ ਜ਼ਿਕਰ ਕਰ ਰਹੇ ਸੀ।
ਹੂੰ ਹੂੰ ਜੀ।
ਸੋ ਤਾਂ ਹੀ ਧਾਮੀ ਸਾਹਿਬ ਨੇ ਗੱਲ ਸਾਂਝੀ ਕੀਤੀ। ਸੋ ਹੁਣ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ, ਅੱਜ ਗਿਆਨੀ ਹਰਪ੍ਰੀਤ ਸਿੰਘ ਵੀ ਉੱਥੇ ਮਸਤੂਆਣਾ ਮਤਲਬ ਸੀਗੇ ਜਦੋਂ ਉੱਥੇ ਬਕਾਇਦਾ ਤੌਰ ਤੇ ਸਮਾਗਮ ਸੀਗਾ ਜਿਹੜਾ, ਸੋ ਉਹ ਬਰਸੀ ਸਮਾਗਮ, ਉਹਦੇ ਵਿੱਚ ਉਹਨਾਂ ਨੇ ਅੱਜ ਆਪਣੀ ਤਕਰੀਰ ਰੱਖੀ ਤੇ ਉਹਨਾਂ ਨੇ ਕਿਹਾ ਕਿ ਇਸ ਮੌਕੇ ਸਿਧਾਂਤ ਤੋਂ ਅਸੀਂ ਲਾਂਭੇ ਹੋ ਗਏ ਹਾਂ।
ਹੂੰ ਹੂੰ ਜੀ।
ਸੋ ਇਹ ਵੀ ਅਕਾਲ ਤਖਤ ਸਾਹਿਬ ਦੇ ਢਹਿ ਢੇਰੀ ਹੋਣ ਵਰਗਾ ਮਸਲਾ ਹੈ ਜਦੋਂ ਸਿਧਾਂਤ ਤੋਂ ਅਸੀਂ ਲਾਂਭੇ ਹੋ ਜਾਂਦੇ ਹਾਂ। ਰਖੜੇ ਨੇ ਵੀ, ਵਡਾਲੇ ਨੇ ਵੀ ਅਕਾਲੀ ਦਲ ਬਾਦਲ ਧਿਰ ਤੇ ਸਿੱਧੇ ਨਿਸ਼ਾਨੇ ਬੰਨੇ। ਸੋ ਇਸ ਲਈ ਇਹ ਸਪਸ਼ਟ ਹੋ ਗਿਆ ਕਿ ਦੂਰੀਆਂ ਵੱਧ ਗਈਆਂ ਨੇ, ਪਾੜਾ ਵੱਧ ਗਿਆ ਔਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇੱਕ ਤਰ੍ਹਾਂ ਨਾਲ ਧਾਰ ਲਿਆ ਕਿ ਮੈਨੂੰ ਹਟਾਉਣਾ ਤਾਂ ਹੈ ਹੀ ਹੈ, ਪਰ ਮੈਂ ਆਪਣੀ ਸੱਚਾਈ ਤੇ ਕਾਇਮ ਰਹਾਂ।
ਹੂੰ ਹੂੰ
ਇਸ ਲਈ ਉਹ ਆਪਣੇ ਫੈਸਲਿਆਂ ਤੇ ਅੜਿੰਗ ਨੇ। ਤੇ ਇੱਧਰ ਸੁਧਾਰ ਲਹਿਰ ਵਾਲਿਆਂ ਨੂੰ ਦੇਖਿਆ ਕਿ ਸਾਡੀ ਹੁਣ ਥਾਂ ਨਹੀਂ ਬਣਨੀ ਇੱਧਰ ਇਹਨਾਂ ਨਾਲ ਬੈਠਣ ਦੀ, ਇਸ ਲਈ ਉਹ ਵੀ ਲੀਹ ਖਿੱਚ ਕੇ ਲੜਾਈ ਅੱਗੇ ਵਧਾ ਗਏ ਨੇ। ਸੋ ਦੇਖਦੇ ਹਾਂ ਜੀ ਇਹ ਕਿੱਧਰ ਨੂੰ ਜਾਂਦਾ। ਪਰ ਅੱਜ ਦੋ ਗੱਲਾਂ ਸਾਫ਼ ਹੋ ਗਈਆਂ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੁਣ ਮਈ ਤੋਂ ਪਹਿਲਾਂ ਨਹੀਂ ਹੋਣ ਵਾਲੀਆਂ, 7 ਮੈਂਬਰੀ ਕਮੇਟੀ ਮੀਟਿੰਗ ਕਰਕੇ ਉਹਦੇ ਵਿੱਚ ਵਾਧਾ ਕਰਨ ਦੀਆਂ ਗੱਲਾਂ ਤੁਰਨਗੀਆਂ।
ਹੂੰ
ਤੋਂ ਇੱਧਰ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਉੱਤੇ ਵੀ ਅਕਾਲੀ ਦਲ ਉਸੇ ਸਖਤੀ ਨਾਲ ਅੱਗੇ ਵਧਣਾ ਚਾਹੁੰਦਾ, ਉਹ ਕਮੇਟੀ ਦੇ ਰਾਹੀਂ ਸਬੂਤ ਇਕੱਠੇ ਕਰਕੇ ਕਾਰਵਾਈ ਕਰਨ ਦੀ ਤਿਆਰੀ 'ਚ ਹੈ।
ਹੂੰ ਦੀਪਕ ਜੀ, ਜਦੋਂ ਕੋਈ ਵਿਅਕਤੀ ਕਾਮਯਾਬ ਹੋ ਜਾਂਦਾ, ਜੇ ਉਹ ਕਿਸੇ ਕਾਮਯਾਬ ਹੋਇਆ ਵਿਅਕਤੀ ਜਿਹਦੀ ਫੋਲੋਇੰਗ ਬਹੁਤ ਹੋਵੇ, ਜੇ ਉਹ ਕਿਸੇ ਨੂੰ ਕ੍ਰੈਡਿਟ ਦੇਵੇ ਤਾਂ ਅਸਲੀ ਕ੍ਰੈਡਿਟ ਉਹ ਹੁੰਦਾ ਵੀ ਕੋਈ ਬੰਦਾ ਕੋਈ ਬਿਜ਼ਨਸ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕਰ ਗਿਆ, ਫਿਰ ਉਹ ਕਹੇ ਵੀ ਜੀ ਮੈਨੂੰ ਬਿਜ਼ਨਸ ਕਰਨਾ ਅਸਲ ਦੇ ਵਿੱਚ ਫਲਾਨੇ ਬੰਦੇ ਨੇ ਸਿਖਾਇਆ ਸੀ, ਉਹ ਤੇ ਉਹ ਸੱਚੀ ਤਾਰੀਫ ਹੈ ਨਾ, ਉਹ ਸੱਚਾ ਕ੍ਰੈਡਿਟ ਆ। ਪਰ ਕਈ ਵਾਰੀ ਇਹ ਹੁੰਦਾ ਵੀ ਕਾਮਯਾਬੀ ਆਪਣੇ ਨਾਲ ਜਿਹੜੇ ਬਹੁਤ ਸਾਰੇ ਦਾਅਵੇਦਾਰ ਨੇ ਉਹ ਲੈ ਆਉਂਦੀ ਹੁੰਦੀ ਆ। ਵਿਰਾਟ ਕੋਹਲੀ ਇੰਡੀਆ ਦੇ ਬੜੇ ਦਿੱਗਜ ਖਿਡਾਰੀ ਨੇ, ਚਲੋ ਅੱਜ ਕੱਲ੍ਹ ਆਊਟ ਆਫ ਫਾਰਮ ਨੇ, ਥੋੜ੍ਹਾ ਉਹਨਾਂ ਦਾ ਫਾਰਮ ਠੀਕ ਠਾਕ ਨਹੀਂ ਚੱਲ ਰਹੀ। ਪਰ ਰਾਮ ਰਹੀਮ ਜਿਹੜੇ ਹੁਣ ਪਰੋਲ ਤੇ ਬਾਹਰ ਆਏ, ਜਿਨ੍ਹਾਂ ਬਾਰੇ ਤੁਸੀਂ ਦੱਸਿਆ ਸੀ ਪਿਛਲੇ ਦਿਨੀ, ਕਹਿੰਦੇ ਵੀ ਵਿਰਾਟ ਕੋਹਲੀ ਨੂੰ ਕ੍ਰਿਕਟ ਖੇਡਣੀ ਕਹਿੰਦੇ ਮੈਂ ਸਿਖਾਈ ਸੀ। ਮੈਨੂੰ ਕਿਉਂ ਲੱਗਦਾ ਵੀ ਪਹਿਲਾਂ ਵੀ ਇੱਕ ਵਾਰ ਰਾਮ ਰਹੀਮ ਇਹੋ ਜਿਹੀ ਗੱਲ ਕਹਿ ਚੁੱਕਾ।
ਇਹ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਜੀ, ਅੱਜ ਤੋਂ 7-8 ਸਾਲ ਪਹਿਲਾਂ ਵੀ ਕਹਿ ਚੁੱਕੇ।
ਕਿਹਾ ਸੀ ਨਾ।
ਔਰ ਕੱਲਾ ਵਿਰਾਟ ਕੋਹਲੀ ਬਾਰੇ ਨਹੀਂ ਕਿਹਾ ਸੀ, ਉਹਨਾਂ ਨੇ ਜ਼ਹੀਰ ਖਾਨ, ਸ਼ਿਖਰ ਧਵਨ, ਯੂਸਫ ਪਠਾਨ, ਇਹਨਾਂ ਸਾਰੇ ਖਿਡਾਰੀਆਂ ਬਾਰੇ ਕਿਹਾ ਸੀ।
ਹੂੰ।
ਕਹਿੰਦੇ ਸਾਰੇ ਖਿਡਾਰੀਆਂ ਦੇ ਮੇਰੇ ਕੋਲ ਵੀਡੀਓ ਪਈਆਂ, ਮੈਂ ਟ੍ਰੇਨਿੰਗ ਦਿੱਤੀ ਇਹਨਾਂ ਨੂੰ, ਮੈਂ ਸਿਖਾਇਆ ਇਹਨਾਂ ਨੂੰ, ਮੇਰੇ ਕੋਲ ਸਿੱਖਣ ਆਉਂਦੇ ਸੀ।
ਅੱਛਾ ਜੀ। ਹੂੰ ਹੂੰ।
ਹੋਰ ਛੱਡੋ, ਉਹ ਕਹਿੰਦੇ ਪਾਕਿਸਤਾਨ ਦੇ ਖਿਡਾਰੀਆਂ ਨੂੰ ਵੀ ਕਲਮਾ ਰਾਹੀਂ ਮੈਂ ਜੋੜਿਆ ਨਾਲ ਆਪਣੇ, ਮਤਲਬ ਉਹ ਮੁਸਲਿਮ ਖਿਡਾਰੀ ਨੇ, ਇਸ ਲਈ ਕਹਿੰਦੇ ਕਿ ਉਹਨਾਂ ਨੂੰ ਕਲਮਾ ਪੜ੍ਹ ਕੇ ਮੈਂ ਸਿਖਾਈ ਹੈ ਕ੍ਰਿਕਟ ਖੇਡਣੀ।
ਅੱਛਾ ਜੀ।
ਸੋ ਇਹ ਕਮਾਲ ਹੈ ਬਿਲਕੁਲ ਜੀ। ਗੁਰਮੀਤ ਸਿੰਘ ਰਾਮ ਰਹੀਮ ਅੱਜ ਕੱਲ੍ਹ ਪੈਰੋਲ ਤੇ ਨੇ ਔਰ ਇਸ ਨੂੰ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਰਾਜਨੀਤਿਕ ਪੈਰੋਲ ਹੈ, 12ਵੀਂ ਪੈਰੋਲ ਮਿਲੀ ਹੈ, ਉਹਦੇ ਵਿੱਚੋਂ 7-8 ਪੈਰੋਲ ਸਿੱਧੀਆਂ ਚੋਣਾਂ ਨਾਲ ਸੰਬੰਧਿਤ ਨੇ ਤੇ ਇਸ ਵਾਰ ਫਿਰ ਦਿੱਲੀ ਚੋਣਾਂ ਤੋਂ ਪਹਿਲਾਂ ਔਰ ਹਰਿਆਣਾ ਦੀਆਂ ਨਗਰ ਨਿਗਮ ਚੋਣਾਂ ਤੋਂ ਪਹਿਲਾਂ ਇਹ ਪੈਰੋਲ ਹੈ।
ਹੂੰ। ਹਾਂਜੀ।
ਔਰ ਇਸ ਵਾਰ ਪਹਿਲੀ ਵਾਰ ਹੈ ਕਿ ਇਹ ਪੈਰੋਲ ਦੇ ਦੌਰਾਨ ਉਹਨਾਂ ਨੂੰ ਸਰਸਾ ਆਪਣੇ ਪ੍ਰਮੁੱਖ ਡੇਰੇ ਜਾਣ ਦਾ ਮੌਕਾ ਮਿਲ ਗਿਆ। ਚਰਚਾਵਾਂ ਤਾਂ ਇਹ ਵੀ ਨੇ ਕਿ ਉਹ ਹਨੀਪ੍ਰੀਤ ਨੂੰ ਡੇਰੇ ਦਾ ਸਾਰੇ ਪ੍ਰਬੰਧਾਂ ਦੀ ਪੱਕੀ ਪਾਵਰ ਆਫ ਅਟਾਰਨੀ ਸੌਂਪ ਸਕਦੇ ਨੇ, ਸੋ ਇਹਦੀ ਵੀ ਚਰਚਾਵਾਂ ਆ ਰਹੀਆਂ ਨੇ।
ਹੂੰ ਹੂੰ।
ਇਹ ਸਭ ਦੇ ਦਰਮਿਆਨ ਆਨਲਾਈਨ ਸਤਸੰਗ ਕੀਤਾ ਗੁਰਮੀਤ ਸਿੰਘ ਰਾਮ ਰਹੀਮ ਨੇ ਤੇ ਆਨਲਾਈਨ ਸਤਸੰਗ ਦੇ ਦੌਰਾਨ ਉਹਨਾਂ ਨੇ ਕਿਹਾ ਜੀ ਕਿ ਭਾਰਤੀ ਕ੍ਰਿਕਟ ਦਾ ਜਿਹੜਾ ਵੱਡਾ ਖਿਡਾਰੀ ਆ ਵਿਰਾਟ ਕੋਹਲੀ, ਉਹਨੇ ਮੇਰੇ ਤੋਂ ਗੁਰਮੰਤਰ ਲਿਆ।
ਅੱਛਾ ਜੀ। ਹੂੰ
ਰਾਮ ਰਹੀਮ ਨੇ ਕਿਹਾ ਕਿ ਮਤਲਬ ਕਿ ਉਹਨਾਂ ਨੇ ਖੁਦ ਦਾਅਵਾ ਕੀਤਾ ਕਿ ਵਿਰਾਟ ਕੋਹਲੀ 2010 ਚ ਇੱਥੇ ਆਇਆ ਸੀਗਾ, ਉਸ ਤੋਂ ਪਹਿਲਾਂ 2007-8 ਚ ਵੀ ਇੱਥੇ ਆਇਆ, ਫਿਰ ਉਹਨਾਂ ਨੇ ਗੁਰਮੰਤਰ ਵੀ ਲਿੱਤਾ ਤੇ ਮੈਂ ਉਹਨੂੰ ਕ੍ਰਿਕਟ ਪਲੇਅਰ ਬਣਾਇਆ, ਮੈਂ ਉਸ ਨੂੰ ਕ੍ਰਿਕਟ ਦੇ ਗੁਰ ਦਿੱਤੇ।
ਹੂੰ
ਤੇ ਇਹੀ ਨਹੀਂ, ਰਾਮ ਰਹੀਮ ਨੇ ਇਹ ਵੀ ਕਿਹਾ ਕਿ ਹਿੰਦੁਸਤਾਨ ਪਾਕਿਸਤਾਨ ਦੇ ਮੈਚ ਦੇ ਦੌਰਾਨ ਪਾਕਿਸਤਾਨੀ ਪਲੇਅਰ ਵੀ ਗੁਰਮੰਤਰ ਮਤਲਬ ਕਲਮਾ ਰਾਹੀਂ ਮੇਰੇ ਨਾਲ ਜੁੜੇ, ਕਹਿੰਦੇ ਕਿ ਉਹ ਮੁਸਲਿਮ ਪਲੇਅਰ ਨੇ, ਇਸ ਲਈ ਕਹਿੰਦੇ ਕਿ ਉਹਨਾਂ ਨੇ ਉਸ ਨਾਤੇ ਮੇਰੇ ਤੋਂ ਮਤਲਬ ਸਿੱਖਿਆ ਲਈ ਹੈ।
ਹੂੰ ਹੂੰ
ਸੋ ਕਹਿੰਦੇ ਬਹੁਤ ਸਾਰੇ ਪਲੇਅਰ ਨੇ ਜਿਹੜੇ ਅੱਜ ਕੱਲ੍ਹ ਵੱਡੀਆਂ ਟੀਮਾਂ 'ਚ ਖੇਡਦੇ ਨੇ ਤੇ ਮੈਨੂੰ ਕਹਿੰਦੇ ਦੇਖ ਕੇ ਬਹੁਤ ਚੰਗਾ ਲੱਗਦਾ, ਉਹ ਚਾਹੇ ਮੇਰਾ ਨਾਂ ਲੈਣ ਨਾ ਲੈਣ, ਪਰ ਮੇਰੇ ਕੋਲ ਸਾਰਾ ਰਿਕਾਰਡ ਪਿਆ, ਕਹਿੰਦੇ ਵੀਡੀਓਗ੍ਰਾਫੀ ਸਾਰਾ ਕੁਝ ਪਿਆ ਕਿ ਮੈਂ ਕ੍ਰਿਕਟ ਸਿਖਾਇਆ ਉਹਨਾਂ ਨੂੰ।
ਹੂੰ ਹੂੰ
ਸੋ ਇਹ ਪਤਾ ਨਹੀਂ ਹੁਣ ਚਰਚਾ 'ਚ ਰਹਿਣ ਦਾ ਸਟੰਟ ਹੈ, ਪਤਾ ਨਹੀਂ ਆਪਣੇ ਆਪ ਨੂੰ ਮਤਲਬ ਰੱਬ ਦਿਖਾਉਣ ਦੀ ਕੋਸ਼ਿਸ਼ ਹੈ। ਮਤਲਬ ਇੱਥੇ ਹੁਣ ਯੁਵਰਾਜ ਸਿੰਘ ਹੈ, ਹੈ ਨਾ, ਉਹ ਮਤਲਬ ਫਤਿਹਗੜ੍ਹ ਸਾਹਿਬ ਇੱਕ ਡੇਰਾ ਹੈ ਸੰਤਾਂ ਦਾ, ਹੈ ਨਾ, ਸਿੱਖ ਸੰਤਾਂ ਦਾ ਡੇਰਾ, ਉੱਥੇ ਉਹ ਜਾਂਦਾ, ਉਹਦੀ ਮਾਤਾ ਜਾਂਦੇ ਨੇ ਤੇ ਯੁਵਰਾਜ ਸਿੰਘ ਆਪਣੇ ਨਾਲ ਹੋਰ ਦੋ ਕ੍ਰਿਕਟ ਖਿਡਾਰੀਆਂ ਨੂੰ ਇੱਕ ਵਾਰ ਲਿਆਇਆ ਸੀ, ਉਹਨਾਂ ਨਾਲ ਜਾ ਕੇ ਆਏ ਉੱਥੇ।
ਹੂੰ। ਜੀ। ਹੂੰ। ਜੀ। ਹੂੰ
ਸੋ ਮਤਲਬ ਇਹ ਇੱਕ ਦੋਸਤਾਨਾ ਨਾਤੇ ਇੱਕ ਦੂਏ ਤੋਂ ਮਿਲ ਕੇ ਸ਼ਰਧਾ ਦੇ ਨਾਤੇ ਜੇ ਕਿਤੇ ਜਾਂਦੇ ਆ ਤੇ ਇਹਦਾ ਮਤਲਬ ਚੇਲੇ ਬਣ ਗਏ।
ਹੂੰ।
ਹੂੰ
ਸੋ ਮੈਂ ਕਹਿੰਦਾ ਹੋ ਸਕਦਾ ਇੱਥੇ ਆਏ ਹੁਣ ਵਿਰਾਟ ਕੋਹਲੀ, ਅਸੀਂ ਨਹੀਂ ਕਹਿੰਦੇ ਕਿ ਨਹੀਂ ਆਏ, ਨਾ ਅਸੀਂ ਵਿਰਾਟ ਕੋਹਲੀ ਦੇ ਵਕੀਲ ਹਾਂ, ਹੈਨਾ।
ਹੂੰ ਹੂੰ ਹੂੰ
ਪਰ ਮਤਲਬ ਤੁਹਾਡੀ ਗੱਲ ਇਹ ਦਰੁਸਤ ਹੈ ਕਿ ਵਿਰਾਟ ਕੋਹਲੀ ਕਿਸੇ ਮੁਕਾਮ ਤੇ ਜਾ ਕੇ ਕਹੇ ਕਿ ਮੈਂ ਤਾਂ ਅਸਲੀ ਗੁਰੂ ਰਾਮ ਰਹੀਮ ਤੋਂ ਸਿੱਖ ਕੇ ਆਇਆ, ਫਿਰ ਤਾਂ ਬੱਲੇ ਬੱਲੇ, ਫਿਰ ਤਾਂ ਫੋਲੋਅਰ ਵਧਣ ਤੁਹਾਡੇ।
ਹਾਂ ਹੂੰ
ਤੇ ਜੇਕਰ ਤੁਸੀਂ ਆਪ ਹੀ ਗੋਗਾ ਗਾਉਂਦੇ ਹੋ ਤਾਂ ਪਤਾ ਨਹੀਂ ਇਹਦੇ ਨਾਲ ਕੀ ਖੱਟਣਾ ਕੀ ਨਹੀਂ, ਪਤਾ ਨਹੀਂ ਇਹਦੇ ਨਾਲ ਵਿਰਾਟ ਕੋਹਲੀ ਦੇ ਫੈਨ ਦੀਆਂ ਵੋਟਾਂ ਪਾਉਣੀਆਂ ਕਿਸੇ ਨੂੰ, ਮੈਨੂੰ ਨਹੀਂ ਸਮਝ ਆਈ ਕਿ ਇਹ ਫਾਰਮੂਲਾ ਕਿਉਂ ਅਪਣਾਇਆ, ਪਰ ਇਹਦੇ ਕੋਈ ਨਾ ਕੋਈ ਗਹਿਰੇ ਅਰਥ ਹੋਣਗੇ।
ਹੂੰ ਹੂੰ। ਦੀਪਕ ਜੀ, ਇਹ ਦੱਸਿਓ, ਅਤਰੰਗੀ ਜਿਹੀਆਂ ਖਬਰਾਂ ਸਮੇਂ-ਸਮੇਂ ਸਿਰ ਕਈ ਸੁਣਨ ਨੂੰ ਮਿਲਦੀਆਂ ਨੇ, ਜਿਨ੍ਹਾਂ ਨੂੰ ਸੁਣ ਕੇ ਨਾ ਹੈਰਾਨੀ ਹੁੰਦੀ ਆ। ਇੱਕ ਬੜੀ ਖਬਰ ਪਹਿਲਾਂ ਚੱਲੀ ਸੀ ਵੀ ਗਧੇ ਬੜੇ ਵਿਕਦੇ ਨੇ ਜਿਹੜੇ ਚਾਈਨਾ ਦੇ ਵਿੱਚ, ਉਹ ਬਾਹਰਲੇ ਮੁਲਕਾਂ ਤੋਂ, ਪਾਕਿਸਤਾਨ ਤੋਂ ਖਾਸ ਤੌਰ ਤੇ ਬੜੇ ਗਧੇ ਮੰਗਾਉਂਦੇ। ਸੌਰੀ, ਤੁਹਾਡੀ ਆਵਾਜ਼ ਹੁਣ ਆਏਗੀ ਜੀ, ਹੈ ਨਾ?
ਬਿਲਕੁਲ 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 ਗੱਲ ਦਰੁਸਤ ਹੈ।
ਵੀ ਇੱਦਾਂ ਦੀਆਂ ਕਈ ਖਬਰਾਂ ਆਉਂਦੀਆਂ ਰਹਿੰਦੀਆਂ, ਹੈ ਨਾ ਜੀ? ਅੱਛਾ, ਹੁਣ ਇਹ ਦੱਸਿਓ ਵੀ ਜਿਹੜਾ ਚੀਤਾ ਆਪਣੀ ਫੁਰਤੀ ਲਈ ਜਾਣਿਆ ਜਾਂਦਾ, ਪਰ ਚੀਤੇ ਦੇ ਪਿਸ਼ਾਬ ਦੀ ਬੋਤਲ 600 ਰੁਪਏ 'ਚ ਵਿਕ ਰਹੀ ਹੈ।
ਬਿਲਕੁਲ ਜੀ, ਇਹ ਹੈਰਾਨੀ ਵਾਲੀ ਖਬਰ ਨਹੀਂ ਹੋਣੀ ਚਾਹੀਦੀ ਮੇਰਾ ਖਿਆਲ, ਖਾਸ ਕਰ ਭਾਰਤੀਆਂ ਨੂੰ ਤਾਂ ਨਹੀਂ ਹੋਣੀ ਚਾਹੀਦੀ। ਇੱਥੇ ਇੱਕ ਬਾਬਾ ਹੈ, ਕਰਿਆਨੇ ਦੀ ਦੁਕਾਨ ਚਲਾਉਂਦਾ ਉਹ ਬਾਬਾ, ਸੋ ਵੱਡਾ ਮਾਲ ਹੈ, ਹੁਣ ਤਾਂ ਆਪਾਂ ਕਰਿਆਨੇ ਦੀ ਦੁਕਾਨ ਵੀ ਨਾ ਕਹੀਏ, ਮਾਲ ਚਲਾਉਂਦਾ।
ਹੂੰ ਹੂੰ
ਉਹ ਬਾਬਾ ਗਊ ਮੂਤਰ ਦੇ ਨਾਂ ਤੇ ਸ਼ੀਸ਼ੀਆਂ ਵੇਚਦਾ, ਸੋ ਇਸ ਲਈ ਉਹ ਵਿਕਦਾ।
ਹੂੰ ਹੂੰ ਹੂੰ
ਹੁਣ ਬੱਕਰੀ ਦਾ ਦੁੱਧ ਕਹਿੰਦੇ ਜੀ ਮਤਲਬ ਕਿ ਉਹ ਸੈੱਲ ਪੂਰੇ ਕਰਦਾ, ਪਰ ਅਸੀਂ ਇਸ ਤਕਨੀਕ ਕੰਨੀ ਕਦੇ ਨਜ਼ਰ ਮਾਰਦੇ ਹਾਂ ਕਿ ਉਹ ਬੱਕਰੀ ਹੁਣ ਖਾ ਕੀ ਕਰੀ, ਜੇ ਉਹਨੂੰ ਕੱਟਿਆ ਹੋਇਆ ਘਾਹ ਪਾ ਰਹੇ ਹੋ ਲਿਆ ਕੇ, ਹੈਨਾ, ਫਿਰ ਉਹਦੇ ਦੁੱਧ ਦਾ ਕੀ ਅਸਰ ਹੋਊਗਾ?
ਜੀ। ਹੂੰ
ਜੇ ਉਹ ਆਪਣੀ ਚੋਣ ਕਰਕੇ ਜੋ ਉਹਦੀ ਐਕਚੁਅਲ ਖੁਰਾਕ ਹੈ, ਜੋ ਲੱਭ ਕੇ ਉਹ ਤੱਤ ਖਾਂਦੀ ਹੈ, ਖੁਦ ਜਾ ਕੇ ਚਰ ਕੇ ਖਾਂਦੀ ਹੈ, ਤਾਂ ਉਹਦਾ ਅਸਰ ਹੋਰ ਹੋਏਗਾ।
ਜੀ।
ਇਸੇ ਤਰ੍ਹਾਂ ਕੀ ਅੱਜ ਦੇ ਰੂਪ ਦੇ ਵਿੱਚ ਉਹ ਦੇਸੀ ਗਾਈਆਂ ਹੈਗੀਆਂ, ਕੀ ਉਹ ਸਾਰਾ ਉਹਨਾਂ ਦਾ ਖਾਣਾ ਪੀਣਾ ਹੈਗਾ?
ਹੂੰ
ਸੋ ਇਸ ਲਈ ਉਹ ਕਿੰਨੇ ਤਰ੍ਹਾਂ ਦੇ ਸਵਾਲ ਨੇ। ਹੁਣ ਆਹ ਫਾਰਮੂਲਾ ਤਾਂ ਬਿਲਕੁਲ ਹੀ ਵੱਖਰਾ, ਜਿਹੜਾ ਜੱਗੋ 13ਵੀਂ ਖਬਰ ਹੈ ਜਿਹੜੀ ਤੁਸੀਂ ਸਵਾਲ ਕਰ ਰਹੇ ਹੋ।
ਜੀ। ਹੂੰ
ਅਸਲ 'ਚ ਇਹ ਖਬਰ ਕਿਤੋਂ ਹੋਰ ਤੋਂ ਨਹੀਂ ਜੀ, ਇਹ ਕਮਾਲ ਹੈ, ਸਿਆਚਨ ਸੂਬਾ ਹੈ ਜੀ ਚੀਨ ਦਾ।
ਹਾਂਜੀ। ਅੱਛਾ, ਉੱਥੇ ਆ, ਓਕੇ।
ਚੀਨ ਦੇ ਸਿਆਚਨ ਸੂਬੇ ਦੇ ਵਿੱਚ ਇੱਕ ਚਿੜੀਆ ਘਰ ਹੈ, ਤੇ ਉਹ ਚਿੜੀਆ ਘਰ ਦੀ ਬਕਾਇਦਾ ਇੱਕ ਸੈਲਾਨੀ ਨੇ ਇਸ ਗੱਲ ਦੀ ਵੀਡੀਓ ਬਣਾ ਕੇ ਵਿੱਚ ਕਿ ਇੱਥੇ ਤਾਂ ਲਾਈਨ ਲੱਗ ਕੇ ਚੀਤੇ ਦਾ ਪਿਸ਼ਾਬ ਖਰੀਦਿਆ ਜਾ ਰਿਹਾ ਭਾਈ, ਸ਼ੀਸ਼ੀਆਂ 'ਚ ਪਾ ਪਾ ਕੇ ਵੇਚਦੇ ਨੇ ਉਹ।
ਹਾਂ ਹਾਂ। ਹੂੰ
ਉਹ ਕਹਿੰਦੇ ਜੀ 50 ਯੂਨਾਨ ਦੇ ਵਿੱਚ 250 ਗ੍ਰਾਮ ਦੀ ਸ਼ੀਸ਼ੀ ਆ ਉਹ, ਜਿਹੜੀ ਚੀਤੇ ਦਾ ਪਿਸ਼ਾਬ ਕਹਿ ਕੇ ਵੇਚਿਆ ਜਾ ਰਿਹਾ, ਉਹ 50 ਯੂਨਾਨ ਆ, ਮਤਲਬ $7 ਬਣਦੇ ਆ, ਤੇ $7 ਦੇ ਆਪਣੇ 600 ਰੁਪਈਏ ਹੀ ਬਣਦੇ ਆ ਕਹਿੰਦੇ।
ਹੂੰ
ਸੋ ਇਹ ਇਸ ਲਈ ਕਹਿੰਦੇ ਕਿ ਐਵਰੇਜ ਭਾਰਤੀ ਕਰੰਸੀ ਦੇ ਹਿਸਾਬ ਨਾਲ ਜੇ ਹਿਸਾਬ ਲਈ 600 ਰੁਪਏ 'ਚ ਵਿਕਦਾ, ਤੇ ਉਹਦੇ ਲੈਵਲ ਦੇ ਹਿਸਾਬ ਨਾਲ ਜਿਹੜਾ ਉਹ ਲਾ ਕੇ ਵੇਚਦੇ ਆ, ਉਹਦੇ ਹਿਸਾਬ ਨਾਲ ਕਿਹਾ ਜਾਂਦਾ ਕਿ ਜੀ ਕਿ ਇਹ ਗਠੀਏ ਦਾ ਰੋਗ, ਮੋਚ, ਹੈ ਨਾ, ਕੋਈ ਅਜਿਹੇ ਰੋਗ ਹੋਣ ਮਤਲਬ ਕਿ, ਹੈ ਨਾ, ਉਹ ਸਾਰਿਆਂ ਨੂੰ ਦੂਰ ਕਰਦਾ। ਤੇ ਕਹਿੰਦੇ ਕਿ ਜੇ ਤੁਹਾਨੂੰ ਕੋਈ ਐਲਰਜੀ ਨਹੀਂ ਹੈ ਤਾਂ ਇਹ ਪੀਣ ਲਈ ਵੀ ਵਰਤਿਆ ਜਾ ਸਕਦਾ ਹੈ।
ਹੂੰ ਹੂੰ
ਔਰ ਇਹਦਾ ਫਾਰਮੂਲਾ ਕੀ ਦੱਸਿਆ ਕਿ ਵਾਈਟ ਵਾਈਨ ਮਿਲਾਉਣੀ ਹੈ ਇਹਦੇ ਵਿੱਚ, ਚੀਤੇ ਦਾ ਪਿਸ਼ਾਬ ਤੇ ਵਾਈਟ ਵਾਈਨ ਮਿਲਾ ਕੇ ਫਿਰ ਇਹਦੀ ਵਰਤੋਂ ਕਰਨੀ ਹੈ।
ਜੀ। ਹੂੰ ਹੂੰ ਹੂੰ
ਸੋ ਇਸ ਨੂੰ ਲੈ ਕੇ ਉੱਥੇ ਸਵਾਲ ਖੜੇ ਹੋ ਗਏ, ਮੈਡੀਕਲ ਖੇਤਰ ਨੇ ਕੁਝ ਤਰ੍ਹਾਂ ਦੇ ਸਵਾਲ ਖੜੇ ਕੀਤੇ ਤੇ ਉਧਰ ਚਿੜੀਆ ਘਰ ਵਾਲੇ ਕਹੀ ਜਾਂਦੇ ਜੀ ਸਾਡੇ ਕੋਲ ਬਿਜ਼ਨਸ ਲਾਇਸੈਂਸ ਹੈਗਾ। ਉਹ ਕਿ ਭਰਾਵਾ ਬਿਜ਼ਨਸ ਲਾਇਸੈਂਸ ਹੈਗਾ, ਇਹਦਾ ਮਤਲਬ ਥੋੜਾ ਕਿ ਲੋਕਾਂ ਨੂੰ ਚੀਤੇ ਦਾ ਪਿਸ਼ਾਬ ਵੇਚੀ ਜਾਓਗੇ।
ਹੂੰ
ਪਰ ਮਤਲਬ ਕਿ ਇੱਥੇ ਕਿਸਾਨਾਂ ਦੀ ਫਸਲ ਵਿਕੇ ਨਾ ਵਿਕੇ, ਉਹਦਾ ਮੁੱਲ ਪੂਰਾ ਮਿਲੇ ਨਾ ਮਿਲੇ, ਹੈ ਨਾ, ਤੇ ਪਰ ਅਗਲਿਆਂ ਦਾ ਜਦੋਂ ਇਹ ਮਾਲ ਵਿਕਦਾ ਤਾਂ ਅਗਲੇ ਦਾ ਵੇਚਣਗੇ ਭਾਈ।
ਹੂੰ। ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ। ਅਗਲੇ ਹਫਤੇ ਫੇਰ ਗੱਲ ਕਰਦੇ ਹਾਂ।
ਬਹੁਤ ਸ਼ੁਕਰੀਆ, ਬਹੁਤ।